ਕੱਲ੍ਹ ਦਾ ਪਈ ਜਾਂਦਾ ਮੀਂਹ ਇੱਥੇ ਬਰੈਂਪਟਨ 'ਚ, ਬਹੁਤ ਮੀਂਹ ਪਿਆ ਤੇ ਆਹ ਜਿਹੜਾ ਪਾਣੀ ਆ, ਦਰੱਖਤਾਂ ਤੇ ਬਰਫ਼ ਨਹੀਂ ਜੰਮ ਜਾਂਦੀ ਜਿਵੇਂ, ਇਹ ਜੰਮ ਗਿਆ। ਇਹ ਪੂਰਾ ਜੰਮ ਜਾਂਦਾ, ਗੱਡੀਆਂ ਦੇ ਸ਼ੀਸ਼ਿਆਂ ਤੇ ਵੀ ਬਰਫ਼ ਬਣ ਕੇ ਤੇ ਦਰੱਖਤਾਂ ਤੇ ਵੀ। ਤੇ ਮੌਸਮ ਪੂਰਾ ਠੰਡਾ ਹੋ ਗਿਆ। ਆਹ ਸਾਰੇ ਦਰੱਖਤਾਂ ਤੇ ਬਰਫ਼ ਜੰਮ ਗਈ, ਬਰਫ਼ ਕਹਿ ਸਕਦੇ ਹਾਂ, ਪਾਣੀ ਜੰਮ ਗਿਆ, ਬਰਫ਼। ਤੇ ਥੱਲੇ ਵੀ ਤਿਲਕਣ ਹੋ ਜਾਂਦਾ ਮੁੜ ਕੇ, ਪੈਰ ਪੂਰ ਤਿਲਕ ਜਾਂਦਾ ਕਈ ਵਾਰ ਤੁਰੇ ਜਾਂਦਿਆਂ ਦਾ। ਆਹ ਘਾਹ ਤੇ ਜੰਮਿਆ ਪਿਆ ਪੂਰਾ। ਗਾਂਹ ਜਾ ਕੇ ਧੁੱਪਾਂ ਧੱਪਾਂ ਫੁੱਲ ਲੱਗਣੀਆਂ, ਹੁਣ ਤਾਂ ਮੌਸਮ ਆਈਂ ਆ, ਕਦੇ ਦਿਨ ਜਾਂ ਲੱਗ ਗਿਆ ਕਿਤੇ ਨਾ। ਕੱਲ੍ਹ ਪੂਰਾ ਮੀਂਹ ਪਿਆ, ਰਾਤ ਵੀ ਪਈ ਗਿਆ। ਸਾਰੇ ਦਰੱਖਤ ਭਰੇ ਪਏ। ਐਤਵਾਰ ਅੱਜ ਆਵਾਜਾਈ ਘੱਟ ਰਹਿਣੀ ਆ ਤੇ ਕੋਈ ਕੋਈ ਬੰਦਾ ਹੀ ਜਾਊ ਅੱਜ, ਤੇ ਨਹੀਂ ਛੁੱਟੀ ਸਾਰਿਆਂ ਨੂੰ। ਲੋਕ ਸੌਣਗੇ ਰੱਜ ਕੇ ਅੱਜ ਤੇ ਲੀੜੇ ਲੂੜੇ ਧੋਣਗੇ ਆਪਦੇ। ਤੇ ਇਹ ਆ ਕਨੇਡਾ ਦਾ ਕੰਮ, ਇਹ ਆ ਜ਼ਿੰਦਗੀ ਕਨੇਡਾ ਦੀ। ਹੋਰ ਕੋਈ ਬਾਹਲਾ ਵੱਡਾ ਸਿਸਟਮ ਨਹੀਂ ਗਾ। ਬਸ ਕੰਮ ਤੇ ਜਾਓ ਤੇ ਰਾਤ ਨੂੰ ਮੁੜ ਆਓ। ਕੋਈ 8 ਵਜੇ ਆਉਂਦਾ, ਕੋਈ 10 ਵਜੇ ਆਉਂਦਾ, ਕੋਈ 11 ਵਜੇ ਤੇ 12-12 ਵਜੇ ਵੀ ਚੱਲੀ ਜਾਂਦਾ। ਪੂਰੀ ਬਰਫ਼ ਜੰਮੀ ਪਈ ਆ। ਤੇ ਆਹ ਸੱਟ ਜਾਂਦੀ ਜਨਤਾ ਖਾ ਪੀ ਕੇ ਬੋਤਲਾਂ ਬਾਤਲਾਂ, ਲਿਫਾਫੇ, ਨਹੀਂ ਹਟਦੇ ਗੇ। ਕਾਟੋ ਬਹੁਤ ਵੱਡੀਆਂ ਇੱਥੇ। ਉਹ ਦਰੱਖਤ ਵੀ ਹੁਣ ਗਾਂਹ ਹਰੇ ਹੋਣੇ ਆ ਧੁੱਪਾਂ ਧੱਪਾਂ 'ਚ, ਅਜੇ ਤਾਂ ਕੰਮ ਉਵੇਂ ਹੀ ਆ। ਆਹ ਦਰੱਖਤ ਹਰਾ ਰਹਿੰਦਾ, ਇਹਦੇ ਪੱਤੇ ਪੁੱਤੇ ਨਹੀਂ ਝੜਦੇ।
ਰੌਣਕ ਮੇਲਾ ਹੈ ਨਹੀਂ ਇੱਥੇ, ਬਸ ਸੁੰਨ ਸਰਾਂ ਹੀ ਰਹਿੰਦੀ ਆ। 12 ਮਹੀਨੇ ਆਹੀ ਸਿਸਟਮ ਆ। ਠੰਡ 'ਚ ਤਾਂ ਜ਼ਿਆਦਾ ਹੀ ਸੁੰਨ ਸਰਾਂ ਹੋ ਜਾਂਦੀ ਆ। ਗਰਮੀ 'ਚ ਦੱਸਦੇ ਆ ਲੋਕ ਵੀ ਗਰਮੀ 'ਚ ਥੋੜ੍ਹਾ ਜਿਹਾ ਹੁੰਦਾ ਵਧੀਆ ਆਵਾਜਾਈ ਬਾਹਰ ਬੂਹਰ। ਸੁੰਨ ਸਰਾਂ ਉਹ ਇੱਕ ਤਾਂ ਗਿਣਤੀ ਘੱਟ ਆ ਲੋਕਾਂ ਦੀ। ਦੇਸ਼ ਵੱਡਾ, ਆਬਾਦੀ ਹੈ ਨਹੀਂ ਗੀ। ਆਪਣੇ ਹੁਣ ਆਬਾਦੀ ਬਹੁਤ ਆ ਉੱਥੇ। ਆਪਣੇ ਤਾਂ ਤੁਰ ਕੇ ਮਸਾਂ ਲੰਘਦਾ ਕਈ ਵਾਰੀ ਬੰਦਾ ਬਾਜ਼ਾਰ ਬਜ਼ੂਰ 'ਚ, ਚਾਹੇ ਮੋਟਰਸਾਈਕਲ ਲੈ ਜਾਂਦਾ ਵੀ, ਗੱਡੀ ਗੁੱਡੀ ਦਾ ਤਾਂ ਰਾਹ ਹੀ ਨਹੀਂ ਹੁੰਦਾ। ਠੰਡ ਠੁੰਡ 'ਚ ਬਹੁਤ ਔਖਾ ਹੋ ਜਾਂਦਾ। ਇੱਥੇ ਗੱਡੀਆਂ ਹੀ ਮੋਟਰਸਾਈਕਲ ਆ ਬਸ। ਜਿਹਦੇ ਕੋਲੇ ਗੱਡੀ ਆ, ਉਹ ਆਪਦੇ ਆਪ ਨੂੰ ਵੀ ਮਤਲਬ ਉਹਦਾ ਫਿਰ ਅਹੁਦਾ ਵੱਡਾ ਹੀ ਆ ਇੱਥੇ। ਇਹਨੂੰ ਕਹਿੰਦੇ ਗੱਡੀ ਆ ਉਹਦੇ ਕੋਲੇ। ਤੇ ਜਿਹਦੇ ਕੋਲੇ ਗੱਡੀ ਹੈ ਨਹੀਂ ਗੀ, ਉਹ ਵਿਚਾਰੇ ਫਿਰ ਬੱਸਾਂ ਬੁੱਸਾਂ ਤੇ ਸਫ਼ਰ ਕਰਨਾ ਪੈਂਦਾ ਤੇ ਗੱਡੀ ਵਾਲੇ ਦਾ ਖਰਚਾ ਬਹੁਤ ਆ ਇੱਥੇ। ਹਰ ਮਹੀਨੇ ਇੰਸ਼ੋਰੈਂਸ, ਬੀਮਾ। ਖਰਚੇ ਕੁੱਲ ਮਿਲਾ ਕੇ ਸਾਰੇ ਜ਼ਿਆਦੇ ਇੱਥੇ। ਬਾਕੀ ਕੰਮ ਕੁੰਮ ਸਿੱਖ ਕੇ ਆਉਣ 'ਚ ਫਾਇਦਾ ਇੱਥੇ। ਆਪਾਂ ਊਂ ਆਏ ਨੇ ਸਿੱਧੇ ਹੀ ਸਾਰੇ। ਆਪਣਾ ਸੁਭਾਅ ਇਹ ਆ ਵੀ ਆਪਾਂ ਕੰਮ ਨਹੀਂ ਸਿੱਖਦੇ, ਉੱਥੇ ਲੱਗਦੇ ਨਹੀਂ, ਕੋਈ ਵੀ ਨਹੀਂ ਲੱਗਦਾ। ਕਹਿੰਦੇ ਛੱਡੋ ਖਹਿੜਾ ਯਾਰ, ਕੋਈ ਨਹੀਂ, ਜਾ ਕੇ ਵੇਖਾਂਗੇ ਮਾਹੌਲ ਉੱਥੇ। ਜਦੋਂ ਇੱਥੇ ਆ ਜਾਂਦੇ ਆ, ਫਿਰ ਇੱਥੇ ਮਿਲਦਾ ਨਹੀਂ ਕੰਮ ਛੇਤੀ, ਤੇ ਨਹੀਂ ਤਾਂ ਫਿਰ ਮਿਲਦਾ ਵੀ ਆ ਤਾਂ ਫਿਰ ਉਹ ਕੋਈ ਉਹੋ ਜਿਹਾ ਹੀ ਮਿਲਦਾ। ਕੋਈ ਡੱਬੇ ਚੁਕਾਈ ਜਾਂਦੇ ਆ, ਕੋਈ ਨੀਆਂ ਪਟਾਈ ਜਾਂਦੇ ਆ, ਕੋਈ ਕਹਿੰਦੇ ਉਹ 40 ਫੁੱਟ ਪੌੜੀ ਆ ਲੰਮੀ, ਤਾਂ ਚੜ੍ਹ ਜਾ ਉੱਤੇ, ਉਹ ਸਾਫ਼ ਕਰਦੇ, ਆਹ ਕਰਦੇ। ਜੇ ਸਿੱਖ ਸੁੱਖ ਕੇ ਆਵੇ ਬੰਦਾ ਤੇ ਉਹਦਾ ਸਿਸਟਮ ਬਹੁਤ ਵਧੀਆ। ਕੰਮ ਤਾਂ ਬਹੁਤ ਆ ਸਿੱਖਣ ਵਾਲੇ, ਪਰ ਆਪਣੀ ਜਨਤਾ ਨਹੀਂ ਸਿੱਖਦੀ, ਉੱਥੇ ਕੋਈ ਨਹੀਂ ਜਾਂਦਾ। ਇੱਥੇ ਆਉਣ ਸਾਰ ਹੀ ਕਹਿੰਦੇ ਦੂਜੇ ਦਿਨ ਹੀ ਕੰਮ ਲੱਭ ਦਿਓ, ਕੰਮ ਲੱਭ ਦਿਓ, ਤੇ ਕੰਮ ਕਿੱਥੇ ਮਿਲਣਾ ਮੁੜ ਕੇ। ਕੰਮ ਤੇ ਰੱਖਣੇ ਹੁੰਦੇ ਚਾਰ ਬੰਦੇ ਤੇ ਬੰਦਾ 4000 ਪਹੁੰਚ ਜਾਂਦਾ ਉੱਥੇ। ਇਉਂ ਵੀ ਚੱਲਦਾ ਇੱਥੇ। ਰੋਟੀਆਂ ਰਾਤ ਨੂੰ ਫਿਰ ਅਗਲਾ ਬੰਨ੍ਹ ਕੇ ਤੜਕੇ ਵਾਲੀਆਂ ਝੋਲੇ 'ਚ ਪਾ ਲੈਂਦਾ, ਤੜਕੇ ਭੱਜਣਾ ਛੇਤੀ।
ਆਹ ਸੋਫੇ ਬਾਹਰ ਪਏ ਆ ਕਿਸੇ ਦੇ, ਪੁਰਾਣੇ ਪੁਰੂਣੇ ਚੱਕ ਕੇ ਬਾਹਰ ਰੱਖ ਦਿੰਦੇ ਆ, ਜਿਹਨੂੰ ਲੋੜ ਆ ਲੈ ਜੇ। ਪੁਰਾਣੀ ਚੀਜ਼ ਦੀ ਕਿਸੇ ਦੀ ਵੈਲਿਊ ਹੈ ਨਹੀਂ ਇੱਥੇ, ਨਾ ਗੱਡੀ ਦੀ ਆ, ਨਾ ਕਿਸੇ ਚੀਜ਼ ਦੀ ਆ। ਹੋਰ ਕੋਈ ਭਾਂਡੇ ਭੂੰਡੇ ਕੁਛ ਵੀ ਆ, ਬੈੱਡ ਆ ਕਿਸੇ ਦਾ ਕੋਈ ਪੁਰਾਣਾ, ਬੈੱਡ ਬੁੱਡ ਤਾਂ ਵੈਸੇ ਘੱਟ ਹੁੰਦੇ ਆ, ਤੇ ਉਹ ਚੱਕ ਕੇ ਬਾਹਰ ਰੱਖ ਦੇਣਾ ਸੜਕ ਤੇ ਇਹਨਾਂ ਨੇ। ਦੋ ਬੰਦੇ ਮਿਲੇ ਹੀ ਨਹੀਂ ਇੱਕ ਇੰਨੀ ਵਾਟ 'ਚ। ਇੱਕ ਬੁੜੀ ਲੰਘੀ ਜਾਂਦੀ ਸੀ ਤੇ ਇੱਕ ਹੁਣ ਬੰਦਾ ਵੇਖਿਆ। ਇਹ ਬੰਦਾ ਨਹੀਂ ਆਉਂਦਾ ਇੱਥੇ, ਅੰਦਰ ਹੀ ਬੈਠੇ ਆ ਅਗਲੇ ਬਾਹਰ ਲਾਈ ਬਸ। ਇਹ ਸਿਸਟਮ ਆ ਇੱਥੇ। ਜਿਹੜਾ ਬੰਦਾ ਹੈਗਾ ਇੰਡੀਆ ਗਿੱਝਿਆ ਵਾ ਗੇੜੇ ਗੂੜੇ ਕੱਢਣ ਬਾਹਲੇ, ਵੀ ਕਿਤੇ ਘਰੇ ਨਹੀਂ ਖੜਨਾ, ਕਿਤੇ ਮੇਲੇ ਤੇ ਉੱਠ ਗਿਆ, ਕਿਤੇ ਟੂਰਨਾਮੈਂਟ ਤੇ ਉੱਠ ਗਿਆ, ਉਹਦਾ ਬਈ ਇੱਥੇ ਬਹੁਤ ਔਖਾ, ਉਹ ਤਾਂ ਨਾ ਹੀ ਆਉਣ। ਉਹ ਆਪਦਾ ਉੱਥੇ ਵਧੀਆ ਸਿਸਟਮ ਆ, ਘਰੇ ਖੇਤੀ ਖੂਤੀ ਦਾ ਕੰਮ ਆ, ਮੱਝਾਂ ਮੁੱਝਾਂ ਰੱਖੀਆਂ, ਉਹ ਨਜ਼ਾਰੇ ਲੈਣ ਆਪਦੇ। ਐਵੇਂ ਬਾਹਲੇ ਭੁਲੇਖੇ ਭਲੂਖੇ 'ਚ ਨਾ ਰਿਹੋ, ਕਿਉਂ ਇੱਥੇ ਮੁੜ ਕੇ ਅੰਦਰ ਤਾੜੇ ਜਾਣੇ ਉਹਨਾਂ, ਕੰਮ ਕੁੰਮ ਘੱਟ ਮਿਲਦੇ ਆ ਹਜੇ। ਜਦੋਂ ਕੰਮ ਕੁੰਮ ਖੁੱਲ੍ਹ ਜਾਣਗੇ ਉਦੋਂ ਵੱਖਰੀ ਗੱਲ ਆ। ਤੇ ਇੱਥੇ ਤਾਂ ਫਿਰ ਗੇੜੇ ਵੀ ਨਹੀਂ ਨਿਕਲਦੇ ਨਾ, ਠੰਡ ਹੁੰਦੀ ਆ। ਗਰਮੀ ਦਾ ਮੌਸਮ ਥੋੜ੍ਹਾ ਟਾਈਮ ਆ, ਠੰਡ ਦਾ ਮੌਸਮ ਜ਼ਿਆਦਾ ਟਾਈਮ ਆ। ਠੰਡ 'ਚ ਬੰਦਾ ਕਿੱਥੇ ਜਾਊ? ਇੱਥੇ ਜਾ ਵੀ ਨਹੀਂ ਸਕਦਾ ਕਿਤੇ। ਪਾਰਕ ਪੂਰਕ 'ਚ ਬਹਿ ਕੇ ਵੀ ਚਿੱਤ ਅੱਕ ਜਾਂਦਾ ਦੋ ਕੁ ਦਿਨਾਂ 'ਚ ਹੀ, ਦੋ ਚੌਂ ਦਿਨਾਂ 'ਚ। ਉੱਥੇ ਕਿਹੜਾ ਕੋਈ ਬੁਲਾਉਂਦਾ? ਕੋਈ ਨੇੜ ਨੂੜ ਦੇ ਪਿੰਡਾਂ ਪੁੰਡਾਂ ਦੇ ਬਾਬੇ ਬੂਬੇ ਹੁੰਦੇ, ਉਹ ਤਾਂ ਗੱਲਾਂ ਕਰ ਲੈਂਦੇ ਆ। ਨਹੀਂ, ਇੱਥੇ ਲੋਕ ਬੁਲਾਉਂਦੇ ਹੀ ਨਹੀਂ ਕਿਸੇ ਨੂੰ। ਬਸ ਜਿਹੜੇ ਪੁਰਾਣੇ ਆ ਉਹ ਤਾਂ ਜਮਾਂ ਹੀ ਨਹੀਂ ਬੁਲਾਉਂਦੇ ਗੇ। ਕੋਲ ਦੀ ਲੰਘ ਜਾਂਦੇ ਆ। ਇਹ ਇੱਕ ਕੰਮ ਆ ਇੱਥੇ, ਜਵਾਕ ਬੋਲਦੇ ਅੰਗਰੇਜ਼ੀ, ਨਾ ਸਮਝ ਆਵੇ, ਨਾ ਲੈਣਾ ਨਾ ਦੇਣਾ। ਪਰ ਇੱਥੇ ਬੰਦੇ ਇਹੋ ਜਿਹੇ ਵੀ ਬਹੁਤ ਆ, ਚੰਗੇ ਵੀ ਬਹੁਤ ਆ, ਜਿਨ੍ਹਾਂ ਨੇ ਆਪਦੇ ਜਵਾਕਾਂ ਨੂੰ ਸਾਂਭ ਕੇ ਰੱਖਿਆ। ਪੰਜਾਬੀ ਬੋਲਣੀ ਵੀ ਆਉਂਦੀ ਆ, ਪੜ੍ਹਨੀ ਲਿਖਣੀ ਵੀ ਆਉਂਦੀ ਆ। ਜਵਾਕ ਪਾਠ ਵੀ ਕਰਦੇ ਆ, ਕੀਰਤਨ ਵੀ ਕਰਦੇ ਆ। ਬਹੁਤ ਪਰਿਵਾਰ ਇਹੋ ਜਿਹੇ ਵੀ ਹੈਗੇ ਆ। ਤੇ ਬਹੁਤ ਜ਼ਿਆਦਾ ਇਹ ਆ ਜਿਹੜੇ ਧਿਆਨ ਨਹੀਂ ਦਿੰਦੇ ਜਵਾਕਾਂ ਵੱਲ। ਉਹਦਾ ਕੋਈ ਆਸਰਾ ਨਹੀਂ, ਉਹ ਭਾਵੇਂ ਕਰੋੜਾਂ ਪਤੀ ਬਣ ਜੇ, ਅਰਬਾਂ ਪਤੀ ਬਣ ਜੇ, ਜਦੋਂ ਜਵਾਕ ਹੀ ਗੋਰੇ ਬਣ ਗਏ, ਉਹਦਾ ਆਸਰਾ ਕੋਈ ਨਹੀਂ। ਜਵਾਕਾਂ ਨੇ ਆਖੇ ਨਹੀਂ ਲੱਗਣਾ ਵੱਡੇ ਹੋ ਕੇ, ਵੱਡੇ ਕੀ ਛੋਟੇ ਹੁੰਦੇ ਨਹੀਂ ਲੱਗਦੇ। ਤੇ ਮੁੜ ਕੇ ਚਲੋ ਵੀ ਚੱਕੀ ਫਿਰੋ ਰੁਪਈਏ, ਚੱਕੀ ਫਿਰੋ ਗੱਡੀਆਂ, ਉਹਦਾ ਕੋਈ ਆਸਰਾ ਨਹੀਂ।
ਹਿਸਾਬ ਸਿਰ ਜੇ ਵੇਲਾ ਪੂਰਾ ਕਰੀ ਜਾਵੇ, ਚਲੋ ਪੈਸੇ ਵੀ ਚਾਹੀਦੇ ਆ, ਪਰ ਜਵਾਕਾਂ ਲਈ ਧਿਆਨ ਜ਼ਰੂਰ ਦੇਣ। ਜਵਾਕਾਂ ਲਈ ਧਿਆਨ ਨਹੀਂ ਦਿੰਦੇ ਲੋਕ, ਪੈਸੇ ਕਮਾਉਣ 'ਚ ਹੀ ਰਹਿ ਜਾਂਦੇ ਆ, ਉਹ ਵੀ ਕੰਮ ਔਖਾ ਹੋ ਜਾਂਦਾ। ਕਿਤੇ ਕੋਈ ਬੰਦਾ ਨਹੀਂ, ਉਹ ਜਾਂਦਾ ਇੱਕ ਦੂਰ ਵਾਹਵਾ ਛਤਰੀ ਲਈ, ਇੱਧਰ ਵੀ ਹੈ ਨਹੀਂ ਬੰਦਾ ਕਿਤੇ। ਕਾਲੀਆਂ ਗੱਡੀਆਂ ਬਾਹਲੀਆਂ ਇੱਥੇ, ਸਭ ਤੋਂ ਵੱਧ ਕਾਲੀ ਗੱਡੀ। ਆ ਪਹਿਲਾਂ ਚਿੱਟਾ ਹੋ ਜਾਂਦਾ ਬੰਦਾ ਆ, ਫਿਰ ਆ ਸਕਿੰਟ ਚੱਲ ਪੈਂਦੇ ਆ, ਤੁਰ ਕੇ ਲੰਘ ਜਾਓ ਬਈ। ਇੱਥੇ ਰੇਸ ਵੀ ਖਿੱਚਣੀ ਪੈ ਜਾਂਦੀ ਕਈ ਵਾਰੀ, ਇਹ ਨਹੀਂ ਪਤਾ ਵੀ ਬੱਸ ਉਹ ਉੱਥੇ ਹੁਣ ਸਾਹਮਣੇ ਦਿਸ ਗਈ ਤੇ ਇੱਥੋਂ ਰੇਸ ਖਿੱਚਣੀ ਪੈ ਜੇ 3-4 ਕਿੱਲੇ ਲਾਮ, ਸਪ੍ਰਿੰਟ ਵੀ ਲੱਗ ਜਾਂਦੀ ਆ। ਚਲੋ ਹੈ ਕੰਮ ਸਹੀ ਆ ਇਹ, ਜਿਹੜਾ ਭੱਜਣ ਘੌਲੀ ਬੰਦੇ ਹੁੰਦੇ, ਭੱਜਦੇ ਭੁੱਜਦੇ ਨਹੀਂ, ਉਹ ਰਿਗਲ ਆਉਂਦੇ ਆ, ਉਹ ਇੰਨੇ ਨਾਲ ਭੱਜਦਾ ਪੈਂਦੇ ਬਹਾਨੇ ਨਾਲ, ਬੱਸ ਚੜ੍ਹਨਾ ਹੁੰਦਾ ਜਦੋਂ। ਬਹੁਤ ਸਪ੍ਰਿੰਟਾਂ ਲੱਗਦੀਆਂ ਜਨਤਾ ਦੀਆਂ ਇੱਥੇ। ਪਰ ਉਦੋਂ ਵਾੜ ਖਿੱਚਣੀ ਪੈਂਦੀ ਆ। ਆਹ ਆ ਗਈ ਆ ਮਿੱਤਰੋ, ਚੱਲ ਗਏ ਫਿਰ ਆਪਾਂ ਵੀ।